ਨਮਸਕਾਰ ਜੀ, welcome Samana Today news. Traffic police ਵੱਲੋਂ ਬੱਸ ਸਟੈਂਡ ਤੇ ਨਾਕਾਬੰਦੀ ਕਰਕੇ ਕੱਟੇ ਚਲਾਨ। ਅੱਜ ਸਮਾਣਾ ਟਰੈਫਿਕ ਪੁਲਿਸ ਮੁਖੀ ਝਿਰਮਲ ਸਿੰਘ ਦੀ ਅਗਵਾਈ ਹੇਠ ਟਰੈਫਿਕ ਪੁਲਿਸ ਵੱਲੋਂ ਬੱਸ ਸਟੈਂਡ ਤੇ ਨਾਕਾਬੰਦੀ ਕਰਕੇ ਦੋ ਪਹੀਆ ਵਾਹਨਾਂ ਦੇ ਚਲਾਨ ਕੱਟੇ ਅਤੇ ਬਿਨਾਂ ਨੰਬਰ ਪਲੇਟਾਂ ਵਾਲੇ ਵਾਹਨਾਂ ਨੂੰ ਬਾਊਂਡ ਕੀਤਾ ਗਿਆ। ਝਿਰਮਲ ਸਿੰਘ ਨੇ ਦੱਸਿਆ ਕਿ ਟਰੈਫਿਕ ਪੁਲਿਸ ਦੇ ਡੀਐਸਪੀ ਅਥੂਰ ਰਾਮ ਦੇ ਦਿਸ਼ਾ ਉਦੇਸ਼ਾਂ ਨੂੰ ਦੇਖਦਿਆਂ ਹੋਇਆਂ, ਟਰੈਫਿਕ ਸਮੱਸਿਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅੱਜ ਸਮਾਣਾ ਵਿਖੇ ਵੱਖ-ਵੱਖ ਜਗ੍ਹਾਵਾਂ ਤੇ ਨਾਕੇਬੰਦੀ ਕੀਤੀ ਜਾਵੇਗੀ ਅਤੇ ਇਹ ਰੋਜ਼ਾਨਾ ਹੀ ਮੁਹਿੰਮ ਜਾਰੀ ਰਹੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕਹਿੰਦਾ, ਅੰਕਲ ਜੀ, ਘਰ ਵਿੱਚ ਕੋਈ ਵੱਡਾ ਹੈ ਨਹੀਂ।
ਕਿਵੇਂ ਚਾਚਾ?
ਉਹ ਲੈ ਗਿਆ ਭਜਾ ਕੇ ਇੱਥੇ। ਅੱਧੇ ਤੇ ਚੋਰੀ ਦੇ ਲਈ ਫਿਰਦੇ ਉੱਥੇ।
ਕਿੱਥੋਂ ਦਾ?
ਆਹ ਤੁਹਾਨੂੰ ਪਤਾ ਆ ਫਿਰ। ਤੇ ਪਰਚੇ ਦਰਜ ਕਰਾਵਾਂਗੇ ਚੋਰੀ ਦਾ। ਅਸੀਂ ਤਾਂ ਬਥੇਰਾ ਕੋਈ ਕਰਕੇ ਦੇਖ ਲਿਆ, ਨਹੀਂ ਆਉਂਦੇ ਵੀ ਨਹੀਂ ਹੈਗੇ। ਕਿੰਨੇ ਵਾਰ ਅਸੀਂ ਅੱਜ ਆਏ ਇੱਥੇ। ਲੈ ਚਾਬੀ ਫੜਾ ਕੇ।
ਹੈਲੋ, ਭੈਣ ਮੋਟਰਸਾਈਕਲ ਵਾਲਾ ਚੱਕਰ ਪੈ ਗਿਆ।
ਬੇਟਾ, ਇੱਧਰ ਆਓ ਨਾ, ਉਰੇ ਇੱਧਰ।
ਇੱਥੇ ਸੁਣ ਲੈ ਜਿਹੜੀ ਗੱਲ ਕਰਨੀ ਹੈ।
ਕੀ ਨਾਂ ਕੀ ਤੇਰਾ?
Number plate.
ਕੀ ਨਾਕਾਬੰਦੀ ਕੀਤੀ ਹੈ?
ਇਹ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਤਹਿਸੀਲ ਰੋਡ ਤੇ ਟ੍ਰੈਫਿਕ ਦੀ ਦਿੱਕਤ ਬਹੁਤ ਆਉਂਦੀ ਹੈ, ਲੋਕ ਸੜਕ ਦੇ ਵਿਚਾਲੇ ਗੱਡੀਆਂ ਲਾ ਜਾਂਦੇ ਆ ਤੇ ਅੱਜ ਦੋ ਗੱਡੀਆਂ ਰੋਂਗ ਪਾਰਕਿੰਗ ਸੀ, ਉਹ ਬੰਦ ਕੀਤੀਆਂ, ਚਲਾਨ ਕੀਤੇ ਉਹਨਾਂ ਦੇ। ਬਾਕੀ ਹੋਰ ਵੀ ਕਰ ਰਹੇ ਹਾਂ ਅਸੀਂ ਚਲਾਨ ਵੀ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ, ਠੀਕ ਹੈ ਜੀ।
ਇਹ ਮੁਹਿੰਮ ਕਿਵੇਂ ਚੱਲਦੀ ਰਹੇਗੀ ਇਹ?
ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ, ਟ੍ਰੈਫਿਕ 'ਚ ਸੁਧਾਰ ਕਰਾਂਗੇ, ਠੀਕ ਹੈ ਜੀ। ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ ਰਾਹ ਦੇ ਵਿੱਚ।